ਬਾਈ ਬੱਕੀ ਪੈ ਗਈ ਓਏ।
ਆ ਫੜ ਲੈ ਯਾਰ, ਕੈਮਰੇ ਤੇ ਉਂਗਲ ਲਾ ਲਈ ਇਹਨੇ। ਮੇਰੀ ਨਹੀਂ ਬਣਾਉਣੀ।
ਬਾਬਾ, ਜ਼ੋਰ ਕੇ ਮਾਰੀ ਫੇਰ।
ਓਏ, ਉਹਨੂੰ ਵੀ ਦਿਖਾ ਦੇ, ਉਹ ਜਿਹਨੂੰ ਦਿਖਾਉਣਾ ਸੀ।
ਮੈਂ ਕਿਹਾ ਰੇਡੀਓ 'ਚ ਬੋਲਦੇ ਵੀ ਆਪਣਾ ਲਾਈਵ ਸ਼ੇਅਰ ਕਰ ਦਿਓ ਭਾਈ। ਹੈ ਓਏ।
ਚਲੋ ਉਹਨਾਂ ਨੂੰ ਫੇਰ ਆਪਾਂ ਨੂੰ ਲਵੇ ਲੱਗੀ ਉਹਨਾਂ ਦੇ।
ਐਂ ਕਹਿੰਦੇ ਕਿ ਰੇਡੀਓ 'ਚ ਬੋਲ ਦੋ ਵੀ ਲਾਈਵ ਸ਼ੇਅਰ ਕਰ ਦਿਓ, ਆਹ ਚੈਨਲ ਦਾ ਨਾਮ ਬੋਲ ਦੇ। ਸਹੀ ਗੱਲ ਆ, ਹੋਰ ਕੀ ਨਾ।
ਚੈਨਲ ਜਾਂ ਹੁਣ ਬੰਦ ਕਰਕੇ ਚੁੱਪ ਕਰਕੇ ਪਰਾਂ ਨੂੰ ਹੋਏ ਕਰ। ਐਡੀ ਵੀ ਗੱਲ ਆ। ਅੱਜ ਮੇਰੇ
ਓਏ, ਹੌਲੀ ਚੱਲੇ ਤਾਂ ਹੈ ਨਹੀਂ ਹੁਣ।
ਓਏ, ਉਹ ਹੈ ਨਹੀਂ ਸਟਿੱਕ ਜੀ। ਉਹ ਤਾਂ ਰੱਖਿਆ ਕਰ, ਤੂੰ ਤਾਂ ਪ੍ਰੋਫੈਸ਼ਨਲ ਬੰਦਾ। ਇੱਧਰਲਾ ਕੈਮਰਾ ਕਰਕੇ ਵਧੀਆ ਵਧੀਆ ਨੇ।
ਆਹ ਪਵਾ ਕੇ ਚੱਕਰਾਂ ਚ।
ਆ ਗਿਆ।
ਇੱਕ ਹੇਕ ਤੇ ਹੋ ਜਾ।
ਦੇਖ ਓਏ।
ਸਿਰਫ ਓਨਲੀ ਇੱਕ ਲਾਈਕ, ਓਨਲੀ।
ਲੈ।
ਨਹੀਂ ਕਰਦਾ।
ਮੈਂ ਤਾਂ ਹੱਥ ਦੁਖਣ ਲੱਗ ਗਿਆ ਓਏ।
ਜਨਮ ਗੁਰਾਂ ਦਾ ਪਟਨੇ ਸਾਹਿਬ ਦਾ, ਅਨੰਦਪੁਰ ਡੇਰੇ ਲਾਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ। ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ, ਚਮਕਾਰੇ ਪੈਂਦੇ ਚੱਕਰਾਂ ਦੇ। ਗੁਰੂ ਗੋਬਿੰਦ ਸਿੰਘ ਆਏ, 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 ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ
ਫੜ ਤਾਂ ਬਹੁਤ ਲੈਂਦਾ ਕਿਰਪਾਨਾਂ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਵਧੀਆ ਬਸਤਰ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸਤਿਗੁਰੂ ਬਾਜਾਂ ਵਾਲੇ, ਧੰਨ ਧੰਨ ਸਤਿਗੁਰੂ ਬਾਜਾਂ ਵਾਲੇ।
ਆਇਆ ਬਸਤਰ ਫੜ ਕੇ ਜੇਬ ਚ ਪਾ।
ਧੰਨ ਧੰਨ ਸਤਿਗੁਰੂ ਬਾਜਾਂ ਵਾਲੇ, ਧੰਨ ਧੰਨ ਸਤਿਗੁਰੂ ਕਲਗੀਆਂ ਵਾਲੇ, ਧੰਨ ਧੰਨ ਸਤਿਗੁਰੂ ਬਾਜਾਂ ਵਾਲੇ, ਧੰਨ ਸਤਿਗੁਰੂ ਬਾਜਾਂ ਵਾਲੇ, ਧੰਨ ਧੰਨ ਸਤਿਗੁਰੂ ਕਲਗੀਆਂ ਵਾਲੇ।
ਸੱਦ ਲਾ ਉਹਨੂੰ, ਕਹਿ ਆ ਯਾਰ।
ਹਾਂਜੀ, ਸੰਗਤ ਨੂੰ ਬੇਨਤੀ ਕਰਦੇ ਆ ਕਿ ਆਪਣਾ ਇੱਥੇ ਪੜਾਅ ਦਾ, ਚਾਹ ਲੰਗਰ ਦਾ ਜੋ ਸੇਵਾਦਾਰ ਚਾਹ ਵਰਤਾਉਂਦੇ ਨੇ, ਚਾਹ ਛਕੋ ਬੈਠ ਕੇ। ਬੈਠ ਕੇ ਛਕਣੀ ਆ ਚਾਹ ਜੀ ਸਾਰੀ ਸੰਗਤ ਨੇ। ਇੱਥੇ ਜੋ ਆਪਣਾ ਪੜਾਅ ਇਹ ਸਾਲ ਹੀ ਹੁੰਦਾ ਹੈ, ਉਹ ਪੜਾਅ ਤੇ ਪਹੁੰਚ ਗਏ ਆਪਾਂ ਭਾਈ ਕੇ ਦਰਾਂ ਦੇ ਮੂਹਰੇ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਇੱਥੇ ਬੈਠ ਕੇ ਚਾਹ ਦਾ ਲੰਗਰ ਛਕੋ ਜੀ।
ਅੰਦਰ ਨਹੀਂ ਪੀਂਦੇ ਜੇ ਅੱਗੇ। ਜੇ ਕਿਸੇ ਨੇ ਪੀਣੀ ਹੈ, ਬਾਹਰ ਉਧਰ ਬਾਹਰ ਜਾ ਕੇ ਛਕਿਓ।
ਜੱਗਾ ਸਿੰਘ ਕਲੀਆ, ਉਹਨਾਂ ਦਾ ਜਥਾ ਪਹੁੰਚਿਆ, ਉਹ ਵੀ ਆਪਣੀ ਕਵਿਤਾ ਇੱਥੇ ਸੁਣਾਉਣਗੇ। ਸੋ ਸਾਰੀ ਸੰਗਤ ਬੈਠ ਕੇ ਸਰਵਣ ਕਰੋ ਭਾਈ। ਹਾਂਜੀ, ਜੱਗਾ ਸਿੰਘ ਕਲੀਆ, ਕਵੀਸ਼ਰ ਯੋਗ, ਉਹਨਾਂ ਤੋਂ ਕਵਿਤਾ ਸੁਣੋ ਭਾਈ। ਹਾਂਜੀ, ਸ਼ੁਰੂ ਕਰਵਾ ਦਿਓ।
ਛਕ ਲਈ।
ਹਾਂਜੀ, ਟਾਈਮ ਦੀ ਘਾਟ ਆ, ਇਸ ਕਰਕੇ।
ਆ ਬਾਬੇ ਤਾਰੇ ਜੀ।
ਸੋ ਸਾਰੀ ਸੰਗਤ ਨੂੰ ਬੇਨਤੀ ਆ, ਚਾਹ ਦਾ ਲੰਗਰ ਛਕੋ। ਬਾਕੀ ਗੱਤਕੇ ਆਲਿਆਂ ਤੋਂ ਵੀ ਦੇਖ ਲਓ ਦੋ ਚਾਰ ਆਈਟਮਾਂ ਜੇ। ਜੇ ਜਗ੍ਹਾ ਮਿਲਦੀ ਆ ਤਾਂ, ਨਹੀਂ ਤਾਂ ਫਿਰ ਅੱਗੇ ਹੀ ਚਾਲੇ ਪਾਵਾਂਗੇ। ਸੁੱਖਾ ਸਿੰਘ ਵਾਲੇ ਰਸਤੇ ਤੋਂ ਜੋ ਬਸਤੀ ਹੈ, ਉਸ ਤੋਂ ਉੱਥੇ ਵੀ ਪੜਾਅ ਆਪਾਂ ਕਰਾਂਗੇ। ਉੱਥੇ ਗੱਤਕੇ ਆਲੇ ਆਪਣੀਆਂ ਆਈਟਮਾਂ ਵਿਖਾ ਦੇਣਗੇ, ਉੱਥੇ ਥਾਂ ਖੁੱਲ੍ਹਾ। ਇਸ ਕਰਕੇ ਇੱਥੇ ਸੰਕੋਚ ਹੀ ਕਰ ਲਓ। ਸੋ ਚਾਹ ਦਾ ਲੰਗਰ ਛਕੋ ਭਾਈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਲੈ।
ਤੁਹਾਡੇ WhatsApp ਤੇ ਭੇਜਤਾ, ਆ ਚੱਲੀ ਜਾਂਦਾ ਲਾਈਵ। ਕਿਹੜਾ? ਵਧੀਆ, ਵਧੀਆ। ਵੀਡੀਓ ਬਣਾ ਉਹਨਾਂ ਦੀ ਜਾ ਕੇ।
ਨੇੜੇ ਆ।
ਪਰਮ ਸਤਿਕਾਰਯੋਗ ਕਿ ਸਤਿਗੁਰਾਂ ਦੀ ਸਾਜੀ ਨਿਵਾਜੀ ਪਿਆਰੀ ਸਾਧ ਸੰਗਤ ਜੀਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਕੋਟ ਕੋਟ ਜੀ ਆਇਆਂ ਸਤਿਕਾਰ ਕਰਦੇ ਹਾਂ। ਦੂਸਰੇ ਨੰਬਰ ਤੇ ਨਗਰ ਕੀਰਤਨ ਗੁਰੂ ਘਰ ਤੋਂ ਪਰਿਕਰਮਾ ਕਰਦਾ ਆਇਆ, ਪੰਜ ਪਿਆਰਿਆਂ ਦੀ ਗਵਾਹੀ ਹੇਠ ਇਸ ਪੜਾਅ ਤੇ ਪਹੁੰਚਿਆ। ਸਤਿਗੁਰਾਂ ਦੀ ਬੜੀ ਮਹਾਨ ਕਿਰਪਾ ਹੋਈ ਹੈ। ਪੜਾਅ ਵਾਲਿਆਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੜੇ ਸਮੁੱਚੇ ਦਿਲ ਦੇ ਨਾਲ ਲੰਗਰ ਚਲਾ ਰਹੇ ਨੇ।
ਇਹਨੂੰ ਦੁੱਧ ਪਿਆ ਲੈਂਦੀ ਮੈਂ, ਹਨਾ।
ਤੇ ਦੂਸਰੇ ਨੰਬਰ ਤੇ ਸਾਰੀ ਪ੍ਰਬੰਧਕ ਕਮੇਟੀ ਦਾ, ਸਾਰੇ ਸੇਵਾਦਾਰਾਂ ਦਾ, ਬੀਬੀਆਂ ਭੈਣਾਂ ਦਾ, ਰਾਗੀ ਸਿੰਘਾਂ ਦਾ, ਗ੍ਰੰਥੀ ਸਿੰਘਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕਿ ਆਓ ਜੀ, ਹੁਕਮ ਹੋਇਆ ਪ੍ਰਬੰਧਕਾਂ ਵੱਲੋਂ ਕਵਿਤਾ ਪੜ੍ਹਨ ਦਾ ਕਿ ਅੱਜ ਆਪਾਂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਕਿ ਕਵਿਤਾ ਪੜ੍ਹਾਂਗੇ। ਤੇ ਬੀਬੀਆਂ ਭੈਣਾਂ ਨੂੰ ਬੇਨਤੀ ਕਰਾਂਗੇ, ਰੌਲਾ ਨਾ ਪਾਓ ਬੀਬੀਓ, ਰੌਲਾ ਜ਼ਿਆਦਾ ਨਾ ਪਾਓ ਭੈਣਾਂ ਵਾਸਤੇ। ਜਿਹੜਾ ਇਹ ਦਿਨ ਹੁੰਦਾ ਹੈ, ਗੁਰੂਆਂ ਦੇ ਦਿਨ ਮਸਾਂ ਆਉਂਦੇ ਹੁੰਦੇ ਆ।
ਲਵੇੜੀ ਬੈਠਾ ਪਰਨਾ।
ਹੁਕਮ ਹੋਇਆ ਪ੍ਰਬੰਧਕਾਂ ਵੱਲੋਂ ਕਵਿਤਾ ਪੜ੍ਹਾਂਗੇ। ਅੱਜ ਦਿਨ ਖੁਸ਼ੀਆਂ ਦਾ ਆਇਆ, ਸੰਗਤਾਂ ਸ਼ਗਨ ਮਨਾਇਆ। ਸੰਗਤਾਂ ਸਾਰੀਆਂ ਬੜੀਆਂ ਬੜੀ ਧੂਮ ਧਾਮ ਦੇ ਨਾਲ ਗੁਰੂ ਸਾਹਿਬ ਦੇ ਨਾਲ ਸੇਵਾ ਕਰ ਰਹੀਆਂ ਨੇ। ਇਹ ਢੋਲ ਕੁਆਟਰ ਬਾਬਾ ਸਿੰਘ ਜੋਗਾ, ਜੱਗਾ ਸਿੰਘ ਅਕਲੀਆ ਜਥੇ ਸਮੇਤ ਕਿ ਹਾਜ਼ਰੀ ਲਵਾ ਰਹੇ ਆ ਸੰਗਤਾਂ ਦੇ ਦਰਮਿਆਨ, ਸਤਿਗੁਰਾਂ ਦੇ ਦਰਮਿਆਨ। ਆਓ ਜੀ ਪੇਸ਼ ਕਰੀਏ, ਗੱਤਕਾ ਟੀਮ ਵੀ ਪਹੁੰਚੀ ਆਪਣੀਆਂ ਹਾਜ਼ਰੀ ਲਵਾਉਣ ਵਾਸਤੇ, ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਓ ਜੀ ਕਵਿਤਾ ਦੀਆਂ ਲਾਈਨਾਂ ਪੜ੍ਹੀਏ, ਧਿਆਨ ਦੇਣਾ ਫਿਰ।
ਤੇਰੇ ਖੰਡੇ ਦੀ ਧਾਰ ਵੇ ਮੂੰਹੜੇ, ਤੇਰੇ ਖੰਡੇ ਦੀ ਧਾਰ ਵੇ ਮੂੰਹੜੇ, ਤੇ ਅੱਜ ਫੇਰ ਪਏ ਲਲਕਾਰਦੇ। ਓ ਬਾਜਾਂ ਵਾਲਿਆ, ਬਾਜਾਂ ਵਾਲਿਆ, ਬਾਜ ਨੂੰ ਭੇਜ ਛੇਤੀ, ਪਏ ਤਿੱਤਰ ਉਡਾਰੀਆਂ ਹੋ ਜੀ ਮਾਰਦੇ। ਅੱਜ ਦਿਨ ਖੁਸ਼ੀਆਂ ਦਾ ਆਇਆ ਜੀ, ਅੱਜ ਸੰਗਤਾਂ ਸ਼ਗਨ ਮਨਾਇਆ। ਦਿਨ ਖੁਸ਼ੀਆਂ ਦਾ ਆਇਆ ਜੀ, ਅੱਜ ਸੰਗਤਾਂ ਸ਼ਗਨ ਮਨਾਇਆ। ਦਿਨ ਖੁਸ਼ੀਆਂ ਦਾ ਆਇਆ ਜੀ, ਅੱਜ ਸੰਗਤਾਂ ਸ਼ਗਨ ਮਨਾਇਆ। ਦਿਨ ਖੁਸ਼ੀਆਂ ਦਾ ਆਇਆ, ਅੱਜ ਸੰਗਤਾਂ ਸ਼ਗਨ ਮਨਾਇਆ। ਇਹ ਸੰਗਤਾਂ ਵੱਲੋਂ ਬਹੁਤ ਸਾਰਾ ਸਤਿਕਾਰ ਗੁਰੂ ਸਾਹਿਬ ਦੇ ਇਤਿਹਾਸ ਦੇ ਵਿੱਚ ਆਇਆ ਕਿ ਸਤਿਕਾਰ ਕਰਨਾ ਵੀ ਚਾਹੀਦਾ ਹੈ। ਜਿਹੜੇ ਬੁਲਾਰੇ ਹੁੰਦੇ ਆ ਨਾ, ਇਹ ਇੱਕ ਰੱਬ ਦਾ ਰੂਪ ਹੀ ਹੁੰਦੇ ਨੇ। ਗੁਰੂ ਸਾਹਿਬ ਦੇ ਗੁਰੂਆਂ ਦੇ ਜੱਸ ਗਾ ਰਹੇ। ਸੰਗਤਾਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਲੈਣਾ ਕਰ ਲੱਗਾ ਜੀ। ਪਟਨੇ ਵਿੱਚ ਸੀ ਪਏ ਚਮਕਾਰੇ, ਪਹਿਲਾਂ ਬਾਹੇ ਲੋਕ ਨਜ਼ਾਰੇ। ਪਟਨੇ ਵਿੱਚ ਸੀ ਪਏ ਚਮਕਾਰੇ, ਪਹਿਲਾਂ ਬਾਹੇ ਲੋਕ ਨਜ਼ਾਰੇ, ਪਹਿਲਾਂ ਬਾਹੇ ਲੋਕ ਨਜ਼ਾਰੇ। ਆਪੇ ਰੰਗ ਵਿਖਾਇਆ ਜੀ, ਅੱਜ ਦਿਨ ਖੁਸ਼ੀਆਂ ਦਾ ਆਇਆ। ਸੰਗਤਾਂ ਸ਼ਗਨ ਮਨਾਇਆ ਜੀ, ਅੱਜ ਦਿਨ ਖੁਸ਼ੀਆਂ ਦਾ ਆਇਆ, ਅੱਜ ਸੰਗਤਾਂ ਸ਼ਗਨ ਮਨਾਇਆ।
ਪਿਤਾ ਗੁਰਾਂ ਦੇ ਤੇਗ ਬਹਾਦਰ, ਅੱਜ ਹੈ ਸਾਰੇ ਹਿੰਦ ਦੀ ਚਾਦਰ। ਪਿਤਾ ਗੁਰਾਂ ਦੇ ਤੇਗ ਬਹਾਦਰ, ਅੱਜ ਹੈ ਸਾਰੇ ਹਿੰਦ ਦੀ ਚਾਦਰ। ਗੁਰੂ ਗੋਬਿੰਦ ਸਿੰਘ ਆਇਆ ਜੀ ਅੱਜ, ਸੰਗਤ ਸ਼ਗਨ ਮਨਾਇਆ। ਦਿਨ ਖੁਸ਼ੀਆਂ ਦਾ ਆਇਆ ਜੀ ਅੱਜ, ਸੰਗਤਾਂ ਸ਼ਗਨ ਮਨਾਇਆ। ਦਿਨ ਖੁਸ਼ੀਆਂ ਦਾ ਆਇਆ ਅੱਜ, ਸੰਗਤਾਂ ਸ਼ਗਨ ਮਨਾਇਆ। ਤੇ ਸੰਗਤਾਂ ਵੱਲੋਂ ਬਹੁਤ ਸਾਰਾ ਸਤਿਕਾਰ ਹੈ ਜੀ। ਕਿਰਪਾ ਬਖਸ਼ੇ ਵਾਹਿਗੁਰੂ, ਸੇਵਾ ਕਰਨ ਦਾ ਬਲ ਬਖਸ਼ੇ, ਮਾਂ ਵਾਲੇ ਖਜ਼ਾਨੇ ਭਰਪੂਰ ਕਰੇ, ਹਰ ਮੈਦਾਨ ਬਖਸ਼ੇ, ਸੁਖ ਸ਼ਾਂਤੀ ਬਖਸ਼ੇ ਸਾਰੀਆਂ ਸੰਗਤਾਂ ਦੇ ਘਰਾਂ ਦੇ ਵਿੱਚ। ਆਓ ਜੀ, ਲਹਿਣਾ ਕਰਨ ਲੱਗਾ ਧਿਆਨ ਦੇਣਾ ਜੀ।